ਹਾਂਜੀ ਭੈਣ ਜੀ, ਲਾਓ ਜੈਕਾਰੇ।
ਹਾਂਜੀ, ਸਾਥ ਦਿਓ ਜੀ ਸਾਰੇ ਮਿਲ ਕੇ।
ਸਾਰੇ ਮਿਲ ਕੇ ਜਾ
ਚਲੋ ਜੈਕਾਰੇ ਲਾਓ। ਲਾਉਣੇ ਹੁਣ।
ਬਾਹਰ ਕੱਟ ਕਰ ਲਓ।
ਜੀ ਮੇਰੇ।
ਹਾਂਜੀ, ਸ਼ੁਰੂ ਕਰੋ। sohang ਮਹਾਰਾਜ
sohang maharajshersinghvishnubhagwan ਦੀ ਜੈ।
sohang ਮਹਾਰਾਜ
sohang maharajshersinghvishnubhagwan ਦੀ ਜੈ।
ਭਗਵਾਨ ਦੀ ਜੈ। sohang ਮਹਾਰਾਜ Sher Singh Vishnu ਭਗਵਾਨ ਜੈ।
sohang maharaj Singh Vishnu ਭਗਵਾਨ ਦੀ ਜੈ।
ਮਹਾਰਾਜ
sohang ਮਹਾਰਾਜ Sher Singh ਭਗਵਾਨ ਦੀ ਜੈ।
sohang maharaj Singh Vishnu ਭਗਵਾਨ ਦੀ ਜੈ।
sohang ਮਹਾਰਾਜ ਸ਼ੇਰ
sohang maharajshersinghvishnubhagwan ਦੀ ਜੈ।
ਭਗਵਾਨ ਦੀ ਜੈ।
ਭਗਵਾਨ ਦੀ ਜੈ।
ਹਰ ਸੰਗਤ ਜੀ, ਅੱਜ ਆਪਾਂ ਲਿਖਤ ਲਵਾਂਗੇ sant satguru baba mani Singh ji ਦੀ। ਹਰ ਸੰਗਤ ਜੀਓ, ਇਹ ਲਿਖਤ ਇਸ ਕਰਕੇ ਪੜ੍ਹੀ ਜਾ ਰਹੀ ਹੈ ਕਿ sant mani Singh ਨੂੰ ਤੇ ghawind ਪਰਮੇਸ਼ਰ ਮਿਲਿਆ ਹੀ ਨਹੀਂ। ਕੁਛ ਬੁਲਾਰੇ ਇਦਾਂ ਦਾ ਪ੍ਰਚਾਰ ਕਰਦੇ ਆ ਕਿ sant mani Singh ਨੂੰ ghawind ਪਰਮੇਸ਼ਰ ਮਿਲਿਆ ਹੀ ਨਹੀਂ, sant mani Singh ਦਾ ਭਰਮ ਭੁਲੇਖਾ ਗਿਆ ਹੀ ਨਹੀਂ। ਲੇਕਿਨ ਜਿਹੜੀ ਅਸੀਂ ਲਿਖਤ ਪੜ੍ਹਨੀ ਆ ਅੱਜ ਆਪਾਂ ਨੇ ਸਾਂਝੀ ਕਰਨੀ, ਤੁਸੀਂ ਸਾਰਿਆਂ ਨੇ ਕੰਨ ਲਾ ਕੇ ਸੁਣਨਾ, ਧਿਆਨ ਨਾਲ ਸੁਣਨਾ। ਇਸ ਲਿਖਤ ਦੇ ਵਿੱਚ ਭਰਮ ਭੁਲੇਖੇ ਲੋਕਾਂ ਦੇ, ਲੁਕਾਈ ਦੇ, ਦੁਨੀਆ ਦੇ ਸਾਰੇ ਹੀ ਕੱਢੇ ਆ ਪਰਮੇਸ਼ਰ ਨੇ, ਔਰ ਕਹਿ ਰਹੇ ਹਨ ਕਿ ਮੈਂ ਮੋਢੇ ਚੁੱਕਿਆ, ਸ਼ੀਸ਼ ਤੇ ਚੁੱਕਿਆ ਪਰਮੇਸ਼ਰ ਨੂੰ, ਔਰ ਸੱਚੇ ਪਾਤਸ਼ਾਹ ਨੂੰ ਬਾਲ ਅਵਸਥਾ ਦੇ ਵਿੱਚ ਜਿੱਥੇ ਹੁਕਮ ਹੁੰਦਾ ਸੀ ਲੈ ਕੇ ਜਾਂਦੇ ਸੀ ਤੇ ਹੋਕਾ ਦੇ ਰਹੇ ਹਨ ਸ਼ੀਸ਼ ਤੇ ਚੁੱਕ ਕੇ, ਮੋਢਿਆਂ ਤੇ ਚੁੱਕ ਕੇ ਕਿ ਆ ਜਾਓ, ਦਰਸ਼ਨ ਕਰ ਲਓ। ਇਹ ਗੱਲ ਵੱਖਰੀ ਹੈ ਕਿ ਸੱਚੇ ਪਾਤਸ਼ਾਹ ਜੀ ਕਿਸੇ ਨੂੰ ਵੀ ਚਰਨੀ ਨਹੀਂ ਸੀ ਲੱਗਣ ਦਿੰਦੇ, ਪਰ sant satguru baba mani Singh ji ਹੋਕਾ ਜਾਰੀ ਰੱਖਿਆ। ਉਹਨਾਂ ਨੇ ਹੋਕਾ ਦਿੱਤਾ ਕਿ ਆਜੋ, ਜਨਮ ਸਫਲਾ ਕਰ ਲਓ, ਢਹਿ ਕੇ ਚਰਨੀ ਪੈ ਜਾਓ, ਨਿਹਕਲੰਕ ਅਵਤਾਰ ਨੇ ghawind ਦੀ ਧਰਤੀ ਦੇ ਉੱਤੇ ਅਵਤਾਰ ਲਿਆ ਹੈ।
ਸੰਤ ਪਰ ਪਰਮੇਸ਼ਰ ਨੇ ਸੁਰਤ ਨਹੀਂ ਆਉਣ ਦਿੱਤੀ, ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਜਿਹਦਾ ਲੇਖਾ ਸੀ ਉਹਨੂੰ ਹੀ ਚਰਨੀ ਲਾਉਣਾ ਸੀ। ਜਿਹੜੀ ਆਪਾਂ ਅੱਜ ਲਿਖਤ ਪੜ੍ਹਨੀ ਆ ਹਰ ਸੰਗਤ ਜੀ, ਇਹ ਸਾਰੇ ਹੀ ਭਰਮ ਭੁਲੇਖੇ ਦੂਰ ਕਰੇਗੀ ਔਰ ਸਾਨੂੰ ਆਪਣੇ ਸਵਾਲਾਂ ਦੇ ਜਵਾਬ ਵੀ ਮਿਲ ਜਾਣਗੇ ਕਿ ਸੰਤ ਸਤਿਗੁਰ baba mani singh ji ਨੂੰ ghawind ਦੇ ਵਿੱਚ ਪਰਮੇਸ਼ਰ ਮਿਲਿਆ ਸੀ ਔਰ ਉਹ ਚਰਨੀ ਲੱਗੇ ਸੀਗੇ ਔਰ ਉਹਨਾਂ ਦੇ ਹੁਕਮ ਦੇ ਵਿੱਚ ਉਹਨਾਂ ਨੇ ਪੂਰੀ ਜ਼ਿੰਦਗੀ ਬਤੀਤ ਕੀਤੀ ਆ। ਗ੍ਰੰਥ ਨੰਬਰ ਦੋ ਆ ਹਰ ਸੰਗਤ ਜੀ, ਪੰਨਾ ਨੰਬਰ ਤੀਹ ਆ। ਸੁਰਤ ਕਰਕੇ ਸਾਰਿਆਂ ਨੇ ਸੁਣਨਾ ਜੀ। maharajshersinghvishnubhagwan, ਤੇਰਾ ਭੇਬ ਗੁਰਮੁਖ ਵਿਰਲੇ ਕਲ ਪਛਾਣਿਆ। sant mani singh ਆਏ ਦਰ, ਸਾਚਾ ਪ੍ਰਭ ਲਏ ਵਰ। ਬਾਲ ਅਵਸਥਾ ਸ਼ਰਨੀ ਪਰ, ਗੁਰਮੁਖ ਸਾਚੇ ਮਿਲਿਆ ਸਾਚਾ ਘਰ। ਕਿੱਥੇ ਗਏ ਸੀ? ghawind ਗਏ ਹੀ ਸੰਤ ਸਤਿਗੁਰ baba mani singh ji ਕਿਹਦੇ ਦਰ ਤੇ ਗਏ ਸੀ? ਅਕਾਲ ਪੁਰਖ ਪਰਮੇਸ਼ਰ ਦੇ ਦਰ ਤੇ ਗਏ ਸੀ। ਬਾਲ ਅਵਸਥਾ ਸੀ ਪਰਮੇਸ਼ਰ ਦੀ, ਜਦੋਂ ਗੁਰਮੁਖ ਨੂੰ ਸੱਚੇ ਪਾਤਸ਼ਾਹ ਨੇ ਆਪਣੇ ਸਾਚੇ ਘਰ ਦੇ ਵਿੱਚ ਬੁਲਾਇਆ ਸੀ। ਔਰ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਤੇ ਜਾਣ ਤੋਂ ਪਹਿਲਾਂ baba ਮਹਿਤਾਬ singh ji, ਉਹਨਾਂ ਨੇ ਜਦੋਂ baba mani singh ji ਉਹਨਾਂ ਦੇ ਕੋਲ ਰਹਿੰਦੇ ਹੀ ਗੁਰਦੁਆਰੇ ਸੇਵਾ ਕਰਦੇ ਸੀ, ਵੀਹ ਸਾਲ ਪਹਿਲਾਂ ਹੀ ਇਹ ਪੇਸ਼ੀਨ ਗੋਈ ਕਰ ਦਿੱਤੀ ਸੀ ਕਿ ਵੀਹ ਸਾਲਾਂ ਬਾਅਦ ਨਿਹਕਲੰਕ ਨਰਾਇਣ ਨਰ ਚਵੀਆ ਅਵਤਾਰ ghawind ਦੀ ਧਰਤੀ ਦੇ ਉੱਤੇ ਅਵਤਾਰ ਧਾਰਨਗੇ ਔਰ ਜਦੋਂ ਆਉਣਗੇ ਤੈਨੂੰ ਵੀ ਆਵਾਜ਼ ਮਾਰ ਲੈਣਗੇ ਤੇ ਤੂੰ ਹਾਜ਼ਰ ਹੋ ਜਾਈਂ। ਉਸੇ ਤਰ੍ਹਾਂ ਹੀ ਹੋਇਆ। ਵੀਹ ਸਾਲ ਬਾਅਦ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ ਔਰ ਸੰਤ ਸਤਿਗੁਰ baba mani singh ji ਨੂੰ ਆਵਾਜ਼ ਮਾਰੀ ਤੇ ਸੰਤ ਸਤਿਗੁਰ baba mani singh ji ਜੁੱਤੀ ਪਾਉਣ ਦੀ ਵੀ ਸੁਰਤ ਭੁੱਲ ਗਏ ਤੇ ਏਦਾਂ ਹੀ ਭੱਜ ਉੱਠੇ ਆਪਣੇ ਪਰਮੇਸ਼ਰ ਨੂੰ ਮਿਲਣ ਵਾਸਤੇ ghawind ਦੀ ਧਰਤੀ ਦੇ ਉੱਤੇ ਜਾ ਪਹੁੰਚੇ। maharajshersinghvishnubhagwan ਆਪਣੀ ਜੋਤ ਜਗਾਏ ਅਵਤਾਰ ਨਰ, ਬਾਲ ਅਵਸਥਾ ਖੇਲਿਆ ਪਾਰ। sant mani singh ਏਕਾ ਜਾਣੇ ਰੰਗ ਕਰਤਾਰ, ਕਲਯੁਗ ਜੀਵ ਭੁੱਲੇ ਸਰਬ ਸੰਸਾਰ। maharajshersinghvishnubhagwan ਨਾ ਦਿਸਾਵੇ ਬੁਝਾਵੇ ਸਾਚਾ ਸੱਚ ਦਵਾਰ।
ਸਾਚਾ sant ਸੇਵ ਕਮਾਏ, ਦਿਵਸ ਰੈਣ ਪ੍ਰਭ ਰਸਨਾ ਗਾਏ। ਦਰਸ਼ ਪੇਖੇ ਨੈਣ ਆਤਮ ਤ੍ਰਿਪਤਾਏ। maharajshersinghvishnubhagwan ਜੋ ਸਰੂਪੀ ਰਿਹਾ ਸਮਾਏ। sant mani singh ਸਤ ਕਰ ਜਾਣੋ, ਆਤਮ ਗਿਆ ਸਰਬ ਮਾਣੋ। ਏਕਾ ਉਪਜੇ ਸ਼ਬਦ ਕਾਨੋ, ਮਹਾਰਾਜ ਸ਼ੇਰ ਸਿੰਘ ਦੇਵੇ ਸ਼ਬਦ ਵਡਿਆਈ ਨਾ ਲੱਗੇ ਸੰਨੋ। ਸ਼ਬਦ ਧਨ ਗੁਰ ਦਰ ਪਾਇਆ, ਤਨ ਮਨ ਹਰਾ ਕਰਾਇਆ। ਸੁਣ ਕੰਨ ਧੁਨ ਉਪਜਾਇਆ। maharajshersinghvishnubhagwan ਗੁਰਮੁਖ ਸਾਚੇ ਸੁਨ ਖੁਲਾਇਆ। ਖੁੱਲੇ ਸੁਨ ਉਪਜੇ ਧੁਨ, ਪ੍ਰਭ ਸਾਚੇ ਦੀ ਸਾਚੀ ਰੁਣ ਚੁਣ। ਆਪ ਸੁਣਾਏ ਜਗਾਏ ਗੁਰਮੁਖ ਵਿਰਲੇ ਚੁਣ। maharajshersinghvishnubhagwan ਕਲਯੁਗ ਜੀਵ ਨਾ ਜਾਣਨ ਤੇਰੇ ਗੁਣ। ਪ੍ਰਭ ਗੁਣ ਜੀਵ ਕਿਆ ਜਾਣੈ, ਸੋ ਜਾਣੇ ਜਿਸ ਆਪ ਪਛਾਣੈ। ਜਗਤ ਭੁਲਾਏ ਰਾਜੇ ਰਾਣੇ, ਰਾਓ ਰੰਕ ਪ੍ਰਭ ਆਪ ਮਿਟਾਣੇ। ਮਿਟਾਏ ਸ਼ੰਕ ਪ੍ਰਭ ਸ਼ਬਦ ਲਿਖਾਣੇ, ਬਜਾਏ ਡੰਕ sohang ਸ਼ਬਦ ਜੈ ਜੈ ਜੈਕਾਰ ਕਰਾਣੇ। maharajshersinghvishnubhagwan ਆਪ ਚਲਾਏ ਆਪਣੇ ਭਾਣੇ। sant mani singh ਸ਼ਬਦ ਜਣਾਇਆ, ਆਪ ਆਪਣਾ ਭੇਦ ਖੁਲਾਇਆ। ਦੇਵੀਆਂ ਦੇਵ ghanakpuri ਚੱਲ ਆਇਆ। ਹਰ ਸੰਗਤ ਜੀ, ghanakpuri ਸੱਚੇ ਪਾਤਸ਼ਾਹ ਦਾ ਪਿੰਡ ghawind, ਜਿੱਥੇ ਪਰਮੇਸ਼ਰ ਨੇ ਅਵਤਾਰ ਧਾਰਿਆ, ਨਾ ਕਿ ghanakpuri ਸੱਚੇ ਪਾਤਸ਼ਾਹ ਦੀ ਦੇਹ ਨੂੰ ਆਖਿਆ ਗਿਆ ਹੈ। ਕੁਛ ਬੁਲਾਰਿਆਂ ਦੇ ਇਹ ਵਿਚਾਰ ਨੇ, ਇਹ ਬੋਲਿਆ ਜਾਂਦਾ ਉਹਨਾਂ ਦੁਆਰਾ ਕਿ ਜਿਹੜੀ ghanakpuri ਆ ਉਹ ਪਰਮੇਸ਼ਰ ਦੀ ਦੇਹ ਨੂੰ ਆਖਿਆ। ਮਾਤ ਲੋਕ ਅਵਤਾਰ ਧਰ, ਮਾਤ ਲੋਕ ਤੇ ਅਵਤਾਰ ਧਰਿਆ। ਜਿਹੜੇ ਕਹਿੰਦੇ ਆ ਉਹਨੇ ਅਵਤਾਰ ਨਹੀਂ ਲਿਆ, ਪਰਮੇਸ਼ਰ ਨੇ ਅਵਤਾਰ ਲਿਆ। ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਬਾਅਦ ਅਕਾਲ ਪੁਰਖ ਇਸ ਮਾਤ ਲੋਕ ਦੇ ਉੱਤੇ ਸਰਗੁਣ ਸਰੂਪ ਹੋ ਕੇ ਆਇਆ। ਸਾਨੂੰ ਉਸਨੇ ਆਪਣਾ ਸਵੱਛ ਸਰੂਪ ਦਿੱਤਾ, ਜਿਸ ਦੇ ਅਸੀਂ ਰੋਜ਼ ਦਰਸ਼ਨ ਕਰਦੇ ਹਾਂ। ਮਾਤ ਲੋਕ ਅਵਤਾਰ ਧਰ, ਕਰੇ ਖੇਲ ਅਪਾਰ ਅਪਾ ਅਪਾਰ ਅਪਰ।
ਸਾਚਾ ਪ੍ਰਭ ਤਾਰਨ ਤਰ, ਗੁਰਮੁਖ ਵਿਰਲੇ ਆਇਣ ਦਰ। ਕੋਈ ਗੁਰਮੁਖ ਵਿਰਲਾ ਹੀ ਆ ਜਿਹੜਾ ਪਰਮੇਸ਼ਰ ਦੇ ਦਰ ਤੇ ਆਉਂਦਾ ਆ, ਉਹ ਹਰ ਇੱਕ ਨੂੰ ਨਹੀਂ ਸੱਦਦਾ। ਜਿਸ ਦਾ ਲੇਖਾ ਨਹੀਂ, ਉਹ ਇਸ ਪਰਮੇਸ਼ਰ ਦੇ ਦਰ ਤੇ ਉਹ ਕਤੇ ਵੀ ਨਹੀਂ ਆ ਸਕਦਾ। ਬੇਮੁਖ ਕਲਯੁਗ ਜੀਵ ਜਾਇਨ ਡਰ, maharajshersinghvishnubhagwan। ਨੇਹ ਕਲੰਕੀ ਅਵਤਾਰ ਨਰ, ਸਾਚਾ ਗੁਰ ਸੱਚਾ ਫਰਮਾਨ, ਸੱਚਾ ਕਰਮ ਸੱਚਾ ਵਰਤਾਨ, ਸੱਚਾ ਧਰਮ ਪ੍ਰਭ ਚਲਾਣ। ਉਹ ਸੱਚਾ ਗੁਰ ਆ, ਉਹਦਾ ਸੱਚਾ ਹੀ ਫਰਮਾਨ ਆ। ਸੱਚ maharajshersinghvishnubhagwan ਆਪ ਆਪਣੀ ਰਖਾਏ ਆਣ। sant mani singh ਪ੍ਰਭ ਸ਼ਬਦ ਜਨਾਏ, ਆਪ ਆਪਣਾ ਹੁਕਮ ਸੁਣਾਏ, ਏਕਾ ਹੁਕਮ ਜਗਤ ਵਰਤਾਏ। maharajshersinghvishnubhagwan ਅੰਤ ਕਾਲ ਕਲ ਸਰਬ ਮਾਣ ਗਵਾਏ। ਸਾਚੇ ਸੰਤ ਪ੍ਰਭ ਹੁਕਮ ਸੁਣਾਇਆ, ਅੰਮ੍ਰਿਤਸਰ ਦਾ ਰਾਹ ਬਤਾਇਆ। ਜੇ ਸੱਚੇ ਪਾਤਸ਼ਾਹ ਜੀ ਲੱਭੇ ਸੀਗੇ ਸੰਤ ਸਤਿਗੁਰ baba mani singh ji ਨੂੰ, ਫੇਰ ਹੀ ਉਹਨਾਂ ਨੂੰ ਹੁਕਮ ਦਿੱਤਾ ਗਿਆ ਸੀਗਾ ਕਿ ਅੰਮ੍ਰਿਤਸਰ ਜਾ। sant mani singh ਸੱਤ ਕਮਾਇਆ। ਸੰਤ ਸਤਿਗੁਰ baba mani singh ji ਨੇ ਸੱਤ ਬਚਨ ਮੰਨਿਆ। ਸੱਤ ਕਰਕੇ ਜਿੱਦਾਂ ਪਰਮੇਸ਼ਰ ਨੇ ਹੁਕਮ ਦਿੱਤਾ ਓਦਾਂ ਉਹ ਚੱਲਦੇ ਗਏ। ਗੁਰਮੁਖ ਸਾਚੇ ਪ੍ਰਭ ਸ਼ੀਸ਼ ਉਠਾਇਆ। ਕਿਹਨੂੰ ਸ਼ੀਸ਼ ਉਠਾਇਆ? ਪ੍ਰਭ। ਗੁਰਮੁਖ ਸਾਚੇ ਪ੍ਰਭ ਸ਼ੀਸ਼ ਉਠਾਇਆ। ਸੱਚੇ ਪਾਤਸ਼ਾਹ ਜੀ ਨੂੰ ਗੁਰਮੁਖ ਸਾਚੇ ਸੰਤ baba mani singh ji ਨੇ ਆਪਣੇ ਸ਼ੀਸ਼ ਦੇ ਉੱਤੇ ਉਠਾਇਆ। ਸੱਚ ਘਰ ਜਾਏ ਪ੍ਰਭ ਜਾਏ ਟਿਕਾਇਆ। ਸੱਚ ਘਰ harmandirsahib ਜਾ ਕੇ ਉੱਥੇ ਜਾ ਕੇ ਪਰਮੇਸ਼ਰ ਨੂੰ ਰੱਖ ਦਿੱਤਾ। ਪੰਚਮ ਗੁਰ ਅਰਜਨ ਜੋ ਸ਼ਬਦ ਲਿਖਾਇਆ। ਹਰ ਜੂ ਹਰਮੰਦਰ ਪ੍ਰਭ ਸਾਚਾ ਆਇਆ। ਜੋ ਗੁਰੂ ਅਰਜਨ ਦੇਵ ਜੀ ਨੇ ਸ਼ਬਦ ਲਿਖਾਇਆ ਸੀ ਕਿ ਹਰ ਜੂ ਹਰਮੰਦਰ ਆਉਣਗੇ, ਉਹ ਜਿਹੜਾ ਬਚਨ ਸੀ ਅਕਾਲ ਪੁਰਖ ਪਰਮੇਸ਼ਰ ਨੇ ਸਰਗੁਣ ਸਰੂਪ ਹੋ ਕੇ ਸੱਤ ਕਰਾਇਆ, ਸੱਚ ਕਰਾਇਆ। ਔਰ ਕਿਸ ਤੋਂ ਕਰਾਇਆ? ਸੰਤ ਸਤਿਗੁਰ baba mani singh ਤੋਂ। ਉਹਨਾਂ ਦੇ ਸ਼ੀਸ਼ ਉੱਤੇ ਆਪਣੇ ਬਿਠਾ ਕੇ ਗੁਰਮੁਖ ਸਾਚੇ ਪ੍ਰਭ ਸ਼ੀਸ਼ ਉਠਾਇਆ ਤੇ ਕਿੱਥੇ ਲੈ ਕੇ ਗਏ? harmandirsahib ਲੈ ਕੇ ਗਏ। maharajshersinghvishnubhagwan ਆਪਣਾ ਭਾਣਾ ਆਪ ਵਰਤਾਇਆ। ਪਰਮੇਸ਼ਰ ਆ, ਅਕਾਲ ਪੁਰਖ ਆ, ਕੁਛ ਵੀ ਕਰ ਸਕਦਾ, ਆਪੇ ਆਪ ਹੀ ਸਭ ਕੁਛ ਕਰਦਾ ਆ।
ਕਿਉਂਕਿ ਉਹ ਕਰਨੀ ਦਾ ਕਰਤਾ ਆ। ਬਾਲ ਅਵਸਥਾ ਪ੍ਰਭ ਖੇਲ ਕਰਾਈ, ਮੰਜੀ ਸਾਹਿਬ ਚਰਨ ਟਿਕਾਈ। ਲਿਖਤ ਭਵਿਖਤ ਸਤ ਵਰਤਾਈ, ਕਲਯੁਗ ਜੀਵ ਸਾਰ ਨਾ ਪਾਈ। ਫਿਰ ਵੀ ਕਲਯੁਗ ਜੀਵਾਂ ਨੇ ਸਾਰ ਨਹੀਂ ਪਾਈ। ਜਦੋਂ harmandirsahib ਜਾ ਕੇ ਹਰਜੂ ਹਰਮੰਦਰ ਆਉਣਗੇ, ਬਚਨ ਸੱਚ ਕਰਾਇਆ, ਫਿਰ ਵੀ ਉੱਥੋਂ ਦੇ ਪੁਜਾਰੀਆਂ ਨੂੰ ਸਮਝ ਨਹੀਂ ਲੱਗੀ। ਪੂਰਨ ਸੰਤ ਪ੍ਰਭ ਬੂਝ ਬੁਝਾਈ, ਨੇਹ ਕਲੰਕ ਕਲ ਜੋਤ ਜਗਾਈ। maharajshersinghvishnubhagwan, ਬੇਮੁਖਾਂ ਅੰਤ ਦੇ ਸਜਾਈ। ਮੰਜੀ ਸਾਹਿਬ ਚਰਨ ਪ੍ਰਭ ਧਰਿਆ, ਸਾਚਾ ਸੰਤ ਪ੍ਰਭ ਸ਼ਰਣੀ ਪਰਿਆ। ਸਾਰੇ ਅੰਮ੍ਰਿਤ ਵੱਡ ਸਰ ਸਰਿਆ, ਬੇਲਾ ਅੰਤ ਅੰਤ ਕਾਲ ਬੇਮੁਖਾਂ ਹਰਿਆ। maharajshersinghvishnubhagwan, ਦੇਵੇ ਫਲ ਕੁਕਰਮ ਕਰਮ ਜੀਵ ਜੋ ਕਰਿਆ। ਅੰਮ੍ਰਿਤਸਰ ਦੇ ਉਠੇ ਪੁਜਾਰੀ, ਕਲਯੁਗ ਜੀਵ ਦੁਸ਼ਟ ਦੁਸ਼ਟ ਦੁਰਾਚਾਰੀ। ਆਤਮ ਹੋਈ ਅੰਧ ਅੰਧਿਆਰੀ, ਦਿਸਨ ਆਏ ਜੋਤ ਨਿਰੰਕਾਰੀ। ਅੰਮ੍ਰਿਤਸਰ ਦੇ ਪੁਜਾਰੀ ਦੁਸ਼ਟ ਦੁਰਾਚਾਰ ਕੀਤਾ ਉਹਨਾਂ ਨੇ, ਪਰਮੇਸ਼ਰ ਨੂੰ ਨਹੀਂ ਜਾਣਿਆ, ਨਹੀਂ ਸਮਝਿਆ, ਕਿਉਂਕਿ ਉਹਨਾਂ ਦੀ ਆਤਮਾ ਅੰਧੀ ਹੋਈ ਆ, ਅੰਦਰ ਗਿਆਨ ਅੰਧੇਰ ਨੀ, ਗਿਆਨ ਦਾ ਚਾਨਣ ਨੀਗਾ, ਉਹਨਾਂ ਨੂੰ ਪਰਮੇਸ਼ਰ ਦੀ ਜੋਤ, ਨਿਰੰਕਾਰ ਦੀ ਜੋਤ ਨਹੀਂ ਨਜ਼ਰ ਆਈ। ਮਾਤ ਲੋਕ ਆਏ ਜਾਮਾ ਧਾਰੀ, ਬੇਮੁਖਾਂ ਆਤਮ ਹੋਏ ਹੰਕਾਰੀ। ਪਰਮੇਸ਼ਰ ਮਾਤ ਲੋਕ ਤੇ ਆਇਆ ਜਾਮਾ ਲੈ ਕੇ, ਔਰ ਬੇਮੁਖ ਜਿਹੜੇ ਸੀ ਉਹਨਾਂ ਨੇ ਸਾਰ ਨਹੀਂ ਪਾਈ, ਕਿਉਂਕਿ ਉਹ ਆਪਣੇ ਹੰਕਾਰ ਦੇ ਵਿੱਚ ਰਹੇ ਆ। ਸੰਤ ਆਏ ਕਰਨ ਖੁਆਰੀ, ਬਾਹੋਂ ਪਕੜ ਦਰ ਦੁਰਕਾਰੀ। ਸਾਰੇ ਅੰਮ੍ਰਿਤ ਹੋਈ ਹਾਹਾਕਾਰੀ, ਵੇਖਣ ਆਏ ਸਰਬ ਨਰ ਨਾਰੀ। ਪ੍ਰਭ ਸਾਚੇ ਖੇਲ ਕਰੀ ਅਪਾਰੀ, ਕਾਸ਼ਦ ਮਗਾਇਆ ਆਪ ਗਿਰਧਾਰੀ। ਖੋਹੇ ਪਰ ਅਪਰ ਅਪਾਰੀ, ਜੀਵ ਜੰਤਾ ਮਾਇਆ ਪ੍ਰਭ ਪਸਾਰੀ। ਆਤਮ ਵਿੱਚ ਕਰਨ ਵਿਚਾਰੀ, ਪ੍ਰਭ ਸਾਚਾ maharajshersinghvishnubhagwan। ਕਲਯੁਗ ਜੀਵ ਨਾ ਪਾਇਣ ਸਾਰੀ, ਸਾਚਾ ਪ੍ਰਭ ਸਾਰ ਨਾ ਪਾਈ। ਆਪ ਆਪਣਾ ਰਿਹਾ ਛੁਪਾਈ, ਕਲਯੁਗ ਜੀਵ ਭਰਮ ਭੁਲਾਈ। ਪ੍ਰਭ ਸਾਚਾ ਸੱਚ ਵਡਿਆਈ, ਨੇਹ ਕਲੰਕ ਕਲ ਜਾਮਾ ਪਾਈ। maharajshersinghvishnubhagwan, ਕਲ ਨਾਉ ਤਰਾਈ। ਸਾਚਾ ਗੁਰ ਸੱਚ ਕਰ ਆਇਆ, ਦਰ ਕਰ ਸਾਚੇ ਚਰਨ ਟਿਕਾਇਆ। ਆਪਣਾ ਬਚਨ ਸਤ ਕਰਾਇਆ, ਬੇਮੁਖਾਂ ਬਾਹੋਂ ਪਕੜ ਪ੍ਰਭ ਬਾਹਰ ਕਢਾਇਆ। maharajshersinghvishnubhagwan, ਆਪਣਾ ਭਾਣਾ ਆਪ ਵਰਤਾਇਆ।
ਸੱਚੇ ਪਾਤਸ਼ਾਹ ਨੇ ਆਪਣਾ ਭਾਣਾ ਆਪ ਵਰਤਾਇਆ। ਬੇਮੁਖਾਂ ਨੇ ਸਾਰ ਨਹੀਂ ਪਾਈ। ਪਰਮੇਸ਼ਰ ਨੂੰ ਉਥੋਂ ਬਾਹਰ, ਪ੍ਰਭ ਨੂੰ ਪਕੜ ਬਾਹੋਂ ਪਕੜ ਪ੍ਰਭ ਬਾਹਰ ਕਢਾਇਆ। ਫਿਰ ਸੱਚੇ ਪਾਤਸ਼ਾਹ ਜੀ ਨੇ ਹੁਕਮ ਦਿੱਤਾ, ਸੰਤ ਮਨੀ ਸਿੰਘ ਹੁਕਮ ਸੁਣਾਇਆ, ਨਿਹਕਲੰਕ ਵਿੱਚ ਮਾਤ ਦੇ ਆਇਆ, ਆਪੇ ਆਪ ਕਰੇ ਕਰਾਇਆ। ਸਾਰੇ ਅੰਮ੍ਰਿਤ ਸ਼ਰਾਫ ਦੇ ਸਾਚੇ ਸੰਤ ਪ੍ਰਭ ਚਰਨੀ ਸ਼ੀਸ਼ ਝੁਕਾਇਆ। ਸ਼ਰਾਫ ਮਿਲ ਗਿਆ ਸਾਰੇ ਅੰਮ੍ਰਿਤ ਨੂੰ। ਕੀ ਸ਼ਰਾਫ ਮਿਲਿਆ ਹਰ ਸੰਗਤ ਜੀ? maharajshersinghvishnubhagwan ਅੰਤ ਕਾਲ ਕਲ ਸਾਰੇ ਅੰਮ੍ਰਿਤ ਥੇ ਕਰਾਇਆ। ਪਰਮੇਸ਼ਰ ਨੇ ਜੋ ਬਚਨ ਲਿਖਾਇਆ ਸੰਤ ਸਤਿਗੁਰ baba mani singh ji ਤੋਂ, ਉਹ ਆਪਾਂ ਹਰ ਬਾਣੀ ਚ ਪੜ੍ਹ ਹੀ ਲਿਆ ਆ ਕਿ ਕੀ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਆ ਪਰਮੇਸ਼ਰ ਨੇ, ਕਿ ਸਾਰੇ ਅੰਮ੍ਰਿਤ ਥੇ ਕਰਾਇਆ। ਸਾਚੇ ਸੰਤ ਕਲਮ ਉਠਾਈ, ਪ੍ਰਭ ਅਵਿਨਾਸ਼ੀ ਸ਼ਬਦ ਜਨਾਈ, ਸਾਰੇ ਅੰਮ੍ਰਿਤ ਦੀ ਲਿਖਤ ਲਿਖਾਈ, ਪ੍ਰੇਤ ਜੂਨ ਮਹੰਤ ਬਣਾਈ, ਸਾਰੇ ਅੰਮ੍ਰਿਤ ਥੋੜਾ ਥੋੜਾ ਢਾਹੀ, ਵਿੱਚ ਨਿਵਾਸ ਖੰਡਰ ਰਖਾਈ। ਜਿਹੜੇ ਉੱਥੇ ਦੇ ਰਹਿਣ ਵਾਲੇ ਪੁਜਾਰੀ ਸੀ, ਜਿਨ੍ਹਾਂ ਸਾਰ ਨਹੀਂ ਪਾਈ, ਉਹਨਾਂ ਨੂੰ ਪ੍ਰੇਤ ਦੀ ਜੂਨ ਲਿਖ ਦਿੱਤੀ। ਸੱਚੇ ਪਾਤਸ਼ਾਹ ਜੀ ਕਹਿੰਦੇ ਅੰਮ੍ਰਿਤਸਰ ਨੂੰ ਥੋੜਾ ਥੋੜਾ ਜਿਹੜਾ ਢਾਇਆ, ਸੰਤ ਮਨੀ ਸਿੰਘ ਲੇਖ ਲਿਖਾਇਆ। ਸਾਚਾ ਭੇਖ ਨੇਹ ਕਲੰਕ ਵਟਾਇਆ, ਵੇਖਾ ਵੇਖ ਜਗਤ ਭੁਲਾਇਆ। maharajshersinghvishnubhagwan ਜਾਮਾ ghanakpuri ਵਿੱਚ ਪਾਇਆ। ghanakpuri ਦੇ ਵਿੱਚ ਜਾਮਾ ਪਾਇਆ। ghanakpuri ਪਿੰਡ ਦਾ ਨਾਂ ਆ, ਸਰੀਰ ghanakpuri ਨੂੰ ਨਹੀਂ ਆਖਿਆ ਗਿਆ ਹਰ ਸੰਗਤ ਜੀ। ਸਾਚਾ ਖੇਲ ਪ੍ਰਭ ਵਰਤੰਤ, ਪੂਰ ਕਰਾਏ ਬਚਨ ਪੂਰਨ ਭਗਵੰਤ। ਸ਼ਬਦ ਜਣਾਏ ਮੁਖ ਰਖਾਏ ਗੁਰਮੁਖ ਸਾਚੇ ਸੰਤ। ਕਲਯੁਗ ਜੀਵ ਹੋਏ ਇਆਣੇ, ਪ੍ਰਭ ਮਾਇਆ ਪਾਈ ਬੇਅੰਤ। maharajshersinghvishnubhagwan ਭੇਦ ਨਾ ਜਾਣੇ ਕੋਈ ਜੀਵ ਜੰਤ। ਜੀਵ ਜੰਤ ਹੋਏ ਇਆਣੇ, ਪ੍ਰਭ ਅਵਿਨਾਸ਼ੀ ਭੇਵ ਨਾ ਪਾਣੇ। ਦੇਵੇ ਵਡਿਆਈ ਜੋ ਜਨ ਚੱਲੇ ਪ੍ਰਭ ਕੇ ਭਾਣੇ। ਸਾਚਾ ਪ੍ਰਭ ਦੇਵੇ ਮਾਣੇ, ਬੇਮੁਖਾਂ ਭੁੰਨੇ ਜਿਉ ਪਠਿਆਲੇ ਦਾਣੇ। ਬੇਮੁਖਾਂ ਦਾ ਕੀ ਹਾਲ ਕਰਦਾ ਪਰਮੇਸ਼ਰ, ਜਿਉ ਭੁੰਨੇ ਜਿਉ ਪਠਿਆਲੇ ਦਾਣੇ। maharajshersinghvishnubhagwan ਤਖਤੋਂ ਲਾਹੇ ਰਾਜੇ ਰਾਣੇ। ਅੰਮ੍ਰਿਤਸਰ ਸਾਚਾ ਸਰ, ਬੇਮੁਖ ਨਾ ਬੂਝਿਆ ਸਾਚਾ ਦਰ। ਰਾਮਦਾਸ ਬਚਨ ਗਏ ਹਰ, ਕਲਯੁਗੀ ਅੰਤਮ ਅੰਤ ਆਪਣਾ ਕੀਆ ਲੈਣ ਭਰ। maharajshersinghvishnubhagwan ਭਾਣਾ ਲੈਣ ਜਰ।
ਹਰ ਸੰਗਤ ਜੀ, ਇਹ ਲਿਖਤ ਸੀ ਥੋੜੀ ਜਿਹੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ। ਸੰਤ ਸਤਿਗੁਰ baba mani singh ji ਨੇ ਪਰਮੇਸ਼ਰ ਨੂੰ ਲੱਭਾ, ਉਹਨਾਂ ਦੇ ਭਰਮ ਭੁਲੇਖੇ ਦੂਰ ਹੋਏ। ਅਕਾਲ ਪੁਰਖ maharajshersinghvishnubhagwan ਜੀ ਨੇ ਉਹਨਾਂ ਨੂੰ satguru ਦੀ ਉਪਾਧੀ ਵੀ ਦਿੱਤੀ ਆ। ਔਰ ਸੰਤ ਸਤਿਗੁਰ baba mani singh ji ਨੇ ਆਪਣੀ ਸਾਰੀ ਉਮਰ ਪਰਮੇਸ਼ਰ ਦੇ ਚਰਨਾਂ ਵਿੱਚ ਬਤੀਤ ਕੀਤੀ ਆ। ਜਿੱਦਾਂ ਜਿੱਦਾਂ ਹੁਕਮ ਆਉਂਦਾ ਸੀ ਓਦਾਂ ਓਦਾਂ ਉਹ ਚੱਲਦੇ ਗਏ, ਕਿਉਂਕਿ ਉਹ ਹੁਕਮ ਦੇ ਵਿੱਚ ਬਚਨ ਵੱਧ ਸੀਗੇ। ਸੋ ਉਹਨਾਂ ਦੇ ਨਾਲ ਜੋ ਜੋ ਉਹਨਾਂ ਦੀ ਲਾਈਫ ਦੇ ਵਿੱਚ ਪਰਮੇਸ਼ਰ ਨੇ ਹੁਕਮ ਦੇ ਕੇ ਕਰਾਇਆ, ਉਹ ਸਾਰਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਸੀਗਾ। ਇਸ ਦੇ ਵਿੱਚ ਜਿਹੜੇ ਬੁਲਾਰੇ ਗਲਤ ਪ੍ਰਚਾਰ ਕਰਦੇ ਆ, ਉਹਨਾਂ ਨੂੰ ਇਹ ਬਿਲਕੁਲ ਵੀ ਸ਼ੋਭਾ ਨਹੀਂ ਦਿੰਦਾ ਕਿ ਉਹ ਪਰਮੇਸ਼ਰ ਦੇ ਇੱਕ ਸਿੱਖ ਜਿਨ੍ਹਾਂ ਨੂੰ satguru ਦੀ ਉਪਾਧੀ ਦਿੱਤੀ ਆ, ਜਿਨ੍ਹਾਂ ਦਾ ਪਿਛਲਾ ਜਾਮਾ ਇੰਨਾ ਤਕੜਾ ਆ ਕਿ ਉਸ ਬਾਰੇ ਗਲਤ ਪ੍ਰਚਾਰ ਕਰਨ। ਹਰ ਸੰਗਤ ਜੀ, maharajshersinghvishnubhagwan ਜੀ ਇੱਕੋ ਹੀ ਨੇ ਔਰ ਇਹਨਾਂ ਦਾ ਸੱਚੇ ਪਾਤਸ਼ਾਹ ਜੀ ਦੀ ਹੀ ਜੈ ਹੋਣੀ ਆ। ਹਰ ਸੰਗਤ ਜੀ, ਇੰਨੀ ਕੁ ਲਿਖਤ ਸੀ ਤੇ ਇਸ ਤੇ ਤੁਸੀਂ ਖੁਦ ਵੀ ਪੜ੍ਹ ਸਕਦੇ ਹੋ। ਬਾਅਦ ਦੇ ਵਿੱਚ ਦੋ ਨੰਬਰ ਗ੍ਰੰਥ ਦੀ ਲਿਖਤ ਆ। ਹਰ ਸੰਗਤ ਜੀ, ਜੇ ਕੁਛ ਪੜ੍ਹਦੇ ਹੋਏ ਪਰਮੇਸ਼ਰ ਦੀ ਬਾਣੀ ਦਾ ਸਰਵਣ ਕਰਦੇ ਹੋਏ ਕੋਈ ਗਲਤੀ ਭੁੱਲ ਚੁੱਕ ਹੋਈ ਆ, ਮੈਂ ਪਰਮੇਸ਼ਰ ਦੇ ਚਰਨਾਂ ਪਾਸੋਂ ਖਿਮਾ ਦੀ ਜਾਚਕ ਹਾਂ। ਹਰ ਸੰਗਤ ਜੀ, sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ। sohang maharajshersinghvishnubhagwan ਦੀ ਜੈ।